ਦੱਸਦੇ ਕਿ ਤਸਵੀਰਾਂ ਸਾਹਮਣੇ ਆਈਆਂ ਨੇ, ਗੁੰਡਾਗਰਦੀ ਦਾ ਨੰਗਾ ਨਾਚ ਲੁਧਿਆਣੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਬਦਮਾਸ਼ਾਂ ਨੇ ਘਰ ਦੇ ਬਾਹਰ ਅਟੈਕ ਕੀਤਾ, ਵੀਡੀਓ ਸਾਹਮਣੇ ਆਈ ਹੈ। ਇੰਸਟਾਗ੍ਰਾਮ ਤੇ ਫੋਟੋ ਪਾਉਣ ਨੂੰ ਲੈ ਕੇ ਇਹ ਜਿਹੜਾ ਕਿ ਮਾਮਲਾ ਭਖਦਾ ਹੈ, ਗਾਲਾਂ ਲਿਖੀਆਂ ਜਾਂਦੀਆਂ ਨੇ, ਵਿਰੋਧ ਕੀਤਾ ਗਿਆ ਤਾਂ ਘਰ ਦੇ ਬਾਹਰ ਫਾਇਰਿੰਗ ਕਰ ਦਿੱਤੀ ਗਈ। ਪੰਜਾਬ ਦੇ Ludhiana ਦੀ ਘਟਨਾ ਹੈ। ਦੇਰ ਰਾਤ ਤਾਜਪੁਰ ਰੋਡ, ਮਹੱਲਾ ਵਿਸ਼ਵਕਰਮਾ, ਗਲੀ ਨੰਬਰ 1 ਦੇ ਵਿੱਚ ਕਰੀਬ 10 ਤੋਂ 12 ਬਦਮਾਸ਼ਾਂ ਨੇ ਘਰ ਤੇ ਹਮਲਾ ਕਰ ਦਿੱਤਾ। ਬਦਮਾਸ਼ਾਂ ਨੇ ਸ਼ਰੇਆਮ ਦਾਤਰ, ਲੋਹੇ ਦੀ ਰਾਡ, ਡੰਡੇ ਲੈ ਕੇ ਗੁੰਡਾਗਰਦੀ ਕੀਤੀ। ਇਹ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ। ਉਧਰ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਲੋਕਾਂ ਨੇ ਜਿਹੜੀ ਕਿ ਘਰ ਦੇ ਅੰਦਰ ਵੜ ਕੇ ਆਪਣੀ ਜਾਨ ਬਚਾਈ ਹੈ। ਜਾਂਦੇ ਹੋਏ ਚਾਰ ਹਵਾਈ ਫਾਇਰ ਬਦਮਾਸ਼ਾਂ ਵੱਲੋਂ ਕੀਤੇ ਜਾਂਦੇ ਨੇ। ਲੋਕਾਂ ਦੀ ਮਦਦ ਦੇ ਨਾਲ ਤਿੰਨ ਬਦਮਾਸ਼ਾਂ ਨੂੰ ਦਬੋਚ ਲਿਆ ਗਿਆ। ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਪਰ ਦੱਸਿਆ ਜਾਂਦਾ ਹੈ ਕਿ ਇੱਕ ਘੰਟੇ ਰਾਤ 11 ਵਜੇ ਤੱਕ ਵੀ ਪੁਲਿਸ ਮੌਕੇ ਤੇ ਨਹੀਂ ਸੀ ਪੁੱਜੀ। ਆਰੋਪ ਲਗਾਉਂਦੇ ਹੋਏ ਅਰਦਲਜੀਤ ਸਿੰਘ ਨੇ ਦੱਸਿਆ ਕਿ ਇੱਕ ਮਹੀਨਾ ਪਹਿਲਾਂ ਉਹਨਾਂ ਦੇ ਦੋਸਤ ਰਿਸ਼ੂ ਦੀ ਕੁਝ ਨੌਜਵਾਨਾਂ ਨਾਲ ਲੜਾਈ ਹੋਈ ਸੀ, ਕਿਉਂਕਿ ਰਿਸ਼ੂ ਇੱਕ ਬੱਚੇ ਨੂੰ ਬਦਮਾਸ਼ਾਂ ਵੱਲੋਂ ਕੁੱਟਣ ਤੋਂ ਬਚਾ ਰਿਹਾ ਸੀ, ਜਿਸ ਦੇ ਚੱਲਦੇ ਹਮਲਾਵਰ ਰਿਸ਼ੂ ਦੇ ਨਾਲ ਝਗੜਨ ਲੱਗ ਗਏ। ਇੱਕ ਮਾਮਲੇ ਨੂੰ ਲੈ ਕੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਦਿੱਤੀ, ਗਾਲਾਂ ਲਿਖੀਆਂ ਗਈਆਂ। ਜਦ ਉਸ ਨੂੰ ਅਜਿਹਾ ਕਰਨ ਤੋਂ ਰੋਕਿਆ ਤਾਂ ਦੁਬਾਰਾ ਉਹਨਾਂ ਨੇ ਮਾਫੀ ਮੰਗਵਾਈ। ਉਹਨਾਂ ਨੇ ਕਿਹਾ ਕਿ ਰਿਸ਼ੂ ਉਸ ਦੇ ਸਾਥੀਆਂ ਦੇ ਨਾਲ ਦੁਬਾਰਾ ਮਾਫੀ ਮੰਗੇ। ਬੁੱਧਵਾਰ ਨੂੰ ਬਦਮਾਸ਼ਾਂ ਨੇ ਰਿਸ਼ੂ ਨੂੰ ਫੋਨ ਕਰਕੇ ਧਮਕਾਇਆ ਅਤੇ ਘਰ ਦੇ ਬਾਹਰ ਗੋਲੀਆਂ ਚਲਾ ਦਿੱਤੀਆਂ। ਉਹਨਾਂ ਨੇ ਕਿਹਾ ਕਿ ਪਹਿਲਾਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਆਖਿਆ ਜਾਂਦਾ ਹੈ ਜੇ ਘਰ ਦੇ ਬਾਹਰ ਨਹੀਂ ਆਇਆ ਤੇ ਅਸੀਂ ਤੈਨੂੰ ਨਹੀਂ ਛੱਡਾਂਗੇ, ਜਿਸ ਤੋਂ ਬਾਅਦ ਬਦਮਾਸ਼ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ, ਘਰ ਦੇ ਬਾਹਰ ਖੜੇ ਮੋਟਰਸਾਈਕਲ ਤੋੜ ਗਏ, ਸੀਸੀਟੀਵੀ ਤੋੜ ਗਏ। ਉਹਨਾਂ ਨੇ ਆਪਣਾ ਬਚਾਅ ਘਰ ਦੇ ਅੰਦਰ ਵੜ ਕੇ ਕੀਤਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕੀ ਬਣਦਾ ਜਾ ਰਿਹਾ ਲੁਧਿਆਣੇ ਦਾ। ਇਹ ਤੁਸੀਂ ਕਮੈਂਟ ਦੇ ਵਿੱਚ ਦੱਸੋ ਕਿ ਤੁਹਾਡੇ ਇਲਾਕੇ ਦਾ ਕੀ ਹਾਲ ਹੈ। ਫਿਲਹਾਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਇਹ ਬਦਮਾਸ਼ੀ ਦੀਆਂ ਸਾਂਝੀਆਂ ਕੀਤੀਆਂ ਨੇ, ਤਾਜਪੁਰ ਰੋਡ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਮੁਹੱਲਾ ਵਿਸ਼ਵਕਰਮਾ ਨਗਰ।
ਮੇਰਾ ਨਾਮ ਜਸਪ੍ਰੀਤ ਹੈ ਭਾਜੀ।
ਅੱਛਾ, ਕੀ ਹੋਇਆ ਕੀ ਹੈ ਜੀ ਇੱਥੇ?
ਥੋੜੇ ਦਿਨ ਪਹਿਲਾਂ ਦੀ ਗੱਲ ਆ ਭਾਜੀ, ਮੈਂ ਕਹਿੰਦਾ ਮਹੀਨਾ ਡੇਢ ਪਹਿਲਾਂ ਜਗਰਾਤਾ ਹੋਇਆ ਸੀ ਇੱਥੇ, ਠੀਕ ਹੈ ਜੀ, ਇੱਥੇ ਮਹੱਲੇ 'ਚ ਹੋਇਆ ਸੀ। ਉਹ ਜਿਹੜੇ ਐਂਟੀ ਪਾਰਟੀ ਜਿਹੜੇ ਸਾਡੇ ਘਰੇ ਹਮਲਾ ਕਰਕੇ ਗਏ ਨੇ, ਇਹ ਮੇਰੇ ਭਤੀਜੇ ਦਾ ਦੋਸਤ ਸੀਗਾ ਰੀਸ਼ੂ, ਰੀਸ਼ ਮੁੰਡਾ, ਉਹਨਾਂ ਦੇ ਨਾਲ ਨਾ ਉਹਦੀ ਲੜਾਈ ਹੋਈ ਸੀ, ਠੀਕ ਹੈ ਜੀ। ਰੀਸ਼ੂ ਦੇ ਕੋਲ ਪਤਾ ਨਹੀਂ ਮੋਬਾਈਲ ਹੈਗਾ ਨਹੀਂ ਹੈਗਾ, ਮੈਨੂੰ ਪਤਾ ਨਹੀਂ ਹੈ। ਮੇਰਾ ਨਾਂ ਭਤੀਜਾ ਹਰਜੀਤ ਸਿੰਘ ਕਾਲੂ, ਠੀਕ ਹੈ ਜੀ। ਇਹ ਉਹਦੇ ਫੋਨ ਤੇ ਰੀਸ਼ੂ ਨੂੰ ਧਮਕੀਆਂ ਦਿੰਦੇ ਸੀ। ਮੇਰੇ ਭਤੀਜੇ ਦਾ ਦੋਸਤ ਹੈ ਰੀਸ਼ੂ, ਉਹਨੂੰ ਧਮਕੀਆਂ ਦਿੰਦੇ ਸੀ, ਤੈਨੂੰ ਮਾਰ ਦਾਂਗੇ। ਉਹਦੀ ਬਕਾਇਦਾ ਰਿਕਾਰਡਿੰਗ ਵੀ ਹੈ ਮੇਰੇ ਕੋਲ। ਇੱਕ ਸਿਮਰ ਸਿਮਰ ਮੁੰਡਾ ਵੀ ਹੈ, ਤੈਨੂੰ ਮਾਰ ਦਾਂਗੇ, ਗੰਦ ਨਹੀਂ ਬੋਲ ਸਕਦਾ, ਚਲੋ ਕਈਆਂ ਨੇ ਸੁਣਨਾ, ਠੀਕ ਹੈ ਜੀ, ਆਹ ਕਰ ਦਾਂਗੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਗੰਦ ਨਾ ਬੋਲ, ਜੇ ਤੂੰ ਮਾਰਨਾ ਹੈ, ਚੱਲ ਕੋਈ ਗੱਲ ਨਹੀਂ ਮਾਰ ਲਈ, ਪਰ ਮੈਨੂੰ ਕਾਲੂ ਦਾ ਰੋਲ ਦੱਸ। ਉਹ ਮੇਰਾ ਭਤੀਜਾ ਕਹਿੰਦਾ ਭਾਜੀ ਕਾਲੂ ਨੂੰ ਮੇਰਾ ਕੋਈ ਰੋਲ ਨਹੀਂ ਹੈਗਾ।
ਕਾਲੂ ਕਹਿੰਦਾ ਉਹਦੀ ਸਪੋਰਟ 'ਚ ਆਂਦਾ। ਮੈਂ ਕਿਹਾ ਯਾਰ ਦੋਸਤ ਹੈ, ਇੱਕ ਦੂਜੇ ਨਾਲ ਖੜਦੇ ਆ, ਆਪਾਂ ਬੈਠ ਕੇ ਸਮਝ ਜਾਂਦੇ ਆ। ਕਹਿੰਦਾ ਭਾਜੀ ਤੁਸੀਂ ਮੇਰੇ ਤੋਂ ਵੱਡੇ ਹੋ, ਜਿੱਦਾਂ ਮਰਜ਼ੀ ਹੋ, ਪਰ ਮੈਂ ਤੁਹਾਡੀ ਸੁਣਨੀ ਨਹੀਂ ਹੈਗੀ, ਮੈਂ ਤਾਂ ਇਹਨੂੰ ਸਿਮਰ ਨੂੰ ਤੇ ਰਿਸ਼ੂ ਨੂੰ ਮਾਰਨਾ ਹੈ। ਇਹਨੂੰ ਪਤਾ ਨਹੀਂ ਕਿਸੇ ਨੇ ਦੱਸਤਾ ਵੀ ਭੋਲੂ ਭਾਈ ਦੇ ਘਰ ਦੇ ਹੈਗਾ ਉੱਥੇ ਘਰੇ ਰਿਸ਼ੂ, ਜਿਹਦੇ ਨਾਲ ਲੜਾਈ ਹੋਈ ਹੈ। ਆ ਮੇਰਾ ਭਤੀਜਾ ਹੈ, ਇੱਥੇ ਖੜਾ ਸੀ, ਮੇਰੇ ਮੰਮੀ, ਮੇਰੀ ਘਰ ਦੀ, ਮੇਰੀ ਭਾਬੀ ਇੱਥੇ ਖੜੇ ਸੀ। ਇਹ ਕਿਰਪਾਨਾਂ ਕਿਰਪੂਨਾਂ ਲੈ ਕੇ ਆਏ ਮੁੰਡੇ 20-25। ਪਹਿਲਾਂ ਤਾਂ ਇਹਨੇ ਲੰਘੇ ਇੱਥੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਮੁੰਡੇ ਲੈ ਕੇ ਇੱਥੇ ਕਿਉਂ ਆਇਆ? ਮੈਂ ਮੁੰਡੇ ਲੈ ਕੇ ਇੱਥੇ ਗਿਆ।
ਕੋਈ ਜਾਣੇ ਸੀਗੇ ਜੀ?
ਉਹ ਭਾਜੀ 5-6 ਮੋਟਰਸਾਈਕਲ ਸੀਗੇ, ਪੂਰੇ ਲੱਦੇ ਸੀਗੇ, ਠੀਕ ਹੈ। ਟੋਟਲ 30 ਤੋਂ 35 ਜਣੇ ਹੈਗੇ ਸੀ, 30 ਤੋਂ 35 ਜਣੇ ਟੋਟਲ ਹੈਗੇ ਸੀ, ਠੀਕ ਹੈ ਜੀ। ਚਲੋ ਲੰਘ ਗਈ, ਮੈਂ ਤਾਂ ਵੀ ਨਹੀਂ ਕੁਛ ਕਿਹਾ। ਮੈਂ ਕਿਹਾ ਲੜਨਾ ਨਹੀਂ ਆਪਾਂ, ਬੱਚਿਆਂ ਦੇ ਸਿਰ ਨਹੀਂ ਪੜਵਾਣੇ। ਚਲੋ ਉਹਨਾਂ ਨੂੰ ਪੰਪ ਪੂਰਾ ਸੀਗਾ, ਠੀਕ ਹੈ ਜੀ। ਅਗਲੇ ਆਇਆ, ਕਹਿੰਦਾ ਬਦਮਾਸ਼ੀ ਕੱਢਣੀ ਹੈ, ਬਦਮਾਸ਼ੀ ਕੱਢਣੀ ਹੈ। ਮੈਂ ਭਾਜੀ ਰੋਡ ਤੇ ਗਿਆ, ਇਹ ਆਪਣਾ ਤਾਜਪੁਰ ਰੋਡ ਤੇ, ਮੈਂ ਭਤੀਜੇ ਨੂੰ ਨਾਲ ਲੈ ਕੇ ਗਿਆ ਸੀਗਾ, ਦਵਾਈ ਲੈਣ ਜਾਣੀ ਸੀ ਘਰ ਦੀ। ਮੈਂ ਰੋਡ ਤੇ ਜਾ ਰਿਹਾ, ਰੋਡ ਤੋਂ ਮੈਂ ਘਰ ਦੇ ਕੈਮਰੇ ਤੇ ਲਾਏ ਸੀ, ਔਨ ਕੀਤਾ ਸੀ ਕੈਮਰਾ। ਮੈਂ ਦੇਖਿਆ ਘਰ ਦੇ ਘਰ ਇਕੱਠ ਬਾਹਰ ਕਿੱਦਾਂ ਇਕੱਠਾ ਹੋ ਗਿਆ। ਮੈਨੂੰ ਘਰੇ ਭਾਬੀ ਦਾ ਫੋਨ ਆ ਗਿਆ ਵੀ ਇਹ ਘਰੇ ਹਮਲਾ ਹੋ ਗਿਆ। ਭਾਜੀ ਇਹਨਾਂ ਨੇ ਜਦੋਂ ਦੋ ਤਿੰਨ ਜਣਿਆਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨਾ, ਉਹਨਾਂ ਦੇ ਨਾਲ ਮੋਟਰਸਾਈਕਲ ਤੇ ਜਿਹੜਾ ਮੁੰਡਾ ਸੀਗਾ ਨਾ, ਭਜਾ ਕੇ ਲੈ ਕੇ ਜਾ ਰਿਹਾ, ਜਿਹੜਾ ਚਲਾ ਰਿਹਾ ਸੀ, ਇਹਨਾਂ ਨੂੰ ਮੈਂ ਜਾਂਦੇ ਉੱਥੇ ਫੜ ਲਿਆ। ਮੈਂ ਗੱਡੀ ਮਾਰੀ ਵਿੱਚ, ਜਦੋਂ ਗੱਡੀ ਵਿੱਚ ਮਾਰੀ, ਇੱਕ ਮੋਟਰਸਾਈਕਲ ਵਾਲਾ, ਇੱਕ ਤਿੰਨ ਜਣਿਆਂ ਨੂੰ ਫੜ ਲਿਆ। ਉਹ ਤਿੰਨੇ ਅੰਦਰ ਅਸੀਂ ਬਿਠਾਏ ਹੋਏ ਆ।
ਅੱਛਾ ਜੀ।
ਤਿੰਨੇ ਅਸੀਂ ਅੰਦਰ ਬਿਠਾਏ ਆ। ਜਿਹਨੇ ਗੋਲੀਆਂ ਚਲਾਈਆਂ ਉਹ ਭੱਜ ਗਿਆ।
ਅੱਛਾ ਜੀ।
ਇਹ ਪਹਿਲੇ ਵੀ ਰੰਜਿਸ਼ ਸੀਗੀ ਤੁਹਾਡੀ ਇਹਨਾਂ ਨਾਲ ਕੋਈ?
ਸਾਡੀ ਨਹੀਂ ਵੀਰੇ, ਸਾਡੀ ਰੰਜਿਸ਼ ਨਹੀਂ ਸੀ। ਮੇਰੇ ਭਤੀਜਾ ਜਿਹੜਾ ਹੈ ਨਾ, ਉਹਦਾ ਦੋਸਤ ਹੈ ਰਿਸ਼ੂ, ਉਹਦੇ ਨਾਲ ਸੀ। ਉਹ ਕਹਿੰਦਾ ਵੀ ਜਿਹੜਾ ਵਿੱਚ ਆਏਗਾ ਉਹਨੂੰ ਹੀ ਮਾਰਾਂਗੇ। ਕਹਿਣ ਦਾ ਮਤਲਬ ਇਹ ਮੇਰਾ ਭਤੀਜਾ।
ਕੀ ਨਾਮ ਸੀ ਉਹਦਾ ਦੂਜੇ?
ਨਾਮ ਦੱਸੀ ਨਾ, ਇਹ ਦੱਸੂਗਾ ਨਾਮ।
ਉਹਦਾ ਨਾਮ ਕੰਨੂ ਸੀਗਾ, ਸਾਹਿਲ ਆਂਡਾ, ਕੰਨਾ, ਕਰਨ ਕੰਨਾ ਸੀਗਾ।
ਇਹ ਉਹ ਨਾ ਮੈਂ ਦੱਸਦਾ ਵੀਰੇ, ਚਲੋ ਇਹ ਤਾਂ ਦੱਸ ਦੂਗਾ।
ਕਿੱਥੇ ਦੇ ਰਹਿਣ ਵਾਲੇ ਹੋ, ਕੁਝ ਪਤਾ?
ਲਾਲੀ ਕੋਲਡ ਡਰਿੰਕ।
ਬਾਕੀ ਦੇ ਬਿਆਨ ਤੁਸੀਂ ਲਿਓ, ਜਿਹੜੇ ਮੁੰਡੇ ਅਸਲਾ ਲੈ ਕੇ ਆਏ ਸੀ, ਜਿਨ੍ਹਾਂ ਨੇ ਗੰਡਾਸੀਆਂ ਚਲਾਈਆਂ, ਕਿਰਪਾਨਾਂ ਚਲਾਈਆਂ, ਸਾਡੇ ਮੋਟਰਸਾਈਕਲ ਭੰਨੇ ਆ, ਜੋ ਨੁਕਸਾਨ ਕੀਤਾ ਹੈ, ਕੈਮਰਾ ਸਾਡਾ ਭੰਨਿਆ, ਨਿਗਾਹ ਮਾਰ ਲਓ।
ਅੰਦਰ ਵੜ ਕੇ ਹਮਲਾ ਕੀਤਾ?
ਉਹ ਭਾਜੀ ਅੰਦਰ ਵੜ ਕੇ ਇੱਕ ਜਣੇ ਨੂੰ ਅਸੀਂ ਫਿਰ ਅੰਦਰ ਹੀ ਫੜ ਲਿਆ, ਦੋ ਜਣਿਆਂ ਨੂੰ ਮੈਂ ਫੜ ਕੇ ਲੈ ਕੇ ਆਇਆ, ਇੱਕ ਜਣੇ ਨੂੰ ਅੰਦਰ ਵੜ ਗਿਆ। ਮੇਰੀ ਭਾਬੀ ਨੂੰ ਬਕਾਇਦਾ ਉਹ ਗੰਦ ਬੋਲਿਆ, ਜਿਹੜਾ ਮੈਂ ਫਿਰ ਨਹੀਂ ਬੋਲ ਸਕਦਾ।
ਠੀਕ ਹੈ ਜੀ।
ਇਹ ਭਾਬੀ ਮੇਰੇ ਗੁਰਦੁਆਰੇ ਜਾਂਦੇ ਆ, ਉਹਦੇ ਵਿੱਚ ਇਹ ਬੋਲਿਆ, ਰੀਸ਼ੂ ਨੂੰ ਕਹਿੰਦਾ, ਮੇਰੇ ਭਤੀਜੇ ਨੂੰ ਕਹਿੰਦਾ, ਜੇ ਤੇਰੇ 'ਚ ਦਮ ਹੈ ਨਾ, ਫਿਰ ਤੂੰ ਆਪਣੀ ਮਾਂ ਨੂੰ ਲੈ ਕੇ ਜਾ ਕੇ ਦਿਖਾਈ। ਇਹਦੀ ਰਿਕਾਰਡਿੰਗ ਮੇਰੇ ਕੋਲ ਹੈਗੀ। ਕਹਿੰਦਾ ਜੇ ਤੇਰੇ ਗੰਦ ਬੋਲ ਕੇ ਕਹਿੰਦਾ, ਜੇ ਤੇਰੇ 'ਚ ਦਮ ਹੈ ਨਾ, ਫਿਰ ਤੂੰ ਕਾਲੂ ਦੀ ਮਾਂ ਨੂੰ ਹੁਣ ਗੁਰਦੁਆਰੇ ਲੈ ਕੇ ਜਾ ਕੇ ਦਿਖਾਈ। ਕਹਿੰਦਾ ਇਹ ਲਫ਼ਜ਼ ਉਹਨਾਂ ਨੇ ਬੋਲੇ ਐ, ਉਹਦੀ ਰਿਕਾਰਡਿੰਗ ਅਸੀਂ ਤੁਹਾਨੂੰ ਪੇਸ਼ ਕਰ ਦਾਂਗੇ ਜਦੋਂ ਕਹੋਗੇ।
ਲੱਗਦਾ ਨਹੀਂ ਕਿ ਇਦਾਂ ਗੁੰਡਾਗਰਦੀ ਕਰਨੀ?
ਹਾਂ, ਬਿਲਕੁਲ ਗੁੰਡਾਗਰਦੀ ਹੈ ਜੀ। ਆਪਾਂ ਤਾਂ ਇੱਕ ਗੱਲ ਹੋਰ ਕਹੀ ਹੈ ਤੁਹਾਨੂੰ, ਗੁੰਡਾਗਰਦੀ ਜੇ ਆਪਾਂ ਗੱਲ ਕਰੀਏ ਨਾ, ਆਪਾਂ ਇੱਕ ਗੱਲ ਹੋਰ ਕਹੀ ਹੈ ਵੀ ਅਗਰ ਉਹ ਸਾਡੇ ਬੱਚਿਆਂ ਵੱਲੋਂ ਕੋਈ ਸ਼ਿਕਾਇਤ ਹੈ ਨਾ, ਅਸੀਂ ਮਾਫੀ ਮੰਗਦੇ ਹਾਂ। ਭਾਜੀ ਆਪਾਂ ਮਹੱਲੇ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਠੀਕ ਹੈ। ਔਰ ਇੱਜ਼ਤ ਸਭ ਨੂੰ ਪਿਆਰੀ ਹੁੰਦੀ ਹੈ। ਜੇ ਮਹੱਲੇ 'ਚ ਇੱਜ਼ਤ ਭੈਣਾਂ ਸਭ ਰਹਿੰਦੀਆਂ, ਉਹ ਸਾਡੀਆਂ ਵੀ ਨੇ। ਇਹ ਚੀਜ਼ਾਂ ਸਾਨੂੰ ਨਹੀਂ ਪਸੰਦ, ਬੇਸ਼ੱਕ ਸਾਡੇ ਬੱਚੇ ਵੀ ਗਲਤੀ ਕਰਨ, ਅਸੀਂ ਉਹਨਾਂ ਲਈ ਵੀ ਡੰਡਾ ਚੱਕਾਂਗੇ। ਭਾਜੀ ਕਿਸੇ ਦੀ ਹਿੰਮਤ ਸਾਡੇ ਘਰੇ ਆ ਕੇ ਡੰਡਾ ਚੱਕਣਾ ਜਾਂ ਗੋਲੀਆਂ ਚਲਾਉਣੀਆਂ, ਭਾਜੀ ਆਹ ਚੀਜ਼ ਸ਼ਰੇਆਮ ਹੋ ਗਈ ਯਾਰ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਸਾਡੀ ਤਾਂ ਇਹੀ ਮੰਗ ਹੈ, ਠੀਕ ਹੈ, ਅਸੀਂ ਉਹਨਾਂ ਨੂੰ ਜੋ ਪ੍ਰੂਫ ਚਾਹੀਦੇ ਨੇ ਦੇਵਾਂਗੇ। ਬਕਾਇਦਾ ਮੁੰਡੇ ਅੰਦਰ ਬੈਠੇ ਨੇ, ਜਿਨ੍ਹਾਂ ਨੇ ਕਿਹਾ ਸਾਡੇ ਨਾਲ ਆਏ ਸੀ, ਅਸਲਾ ਉਹਨਾਂ ਨੇ ਚਲਾਇਆ ਸੀ, ਬਕਾਇਦਾ ਚਲਾਇਆ ਸੀ ਨਾ, ਸਾਬਤ ਹੋ ਗਿਆ ਉਹਨਾਂ ਨੇ ਚਲਾਇਆ ਸੀ, ਇੱਥੇ ਚਲਾਇਆ ਵੀ ਹੈ। ਮੈਂ ਆਪਣੇ ਘਰ ਦੇ ਕੈਮਰੇ ਦੀ ਵੀਡੀਓ ਵੀ ਦਿਖਾ ਦਾਂਗਾ। ਇੱਥੇ ਆ ਕੇ ਹਮਲਾ ਕੀਤਾ, ਮੇਰੇ ਭਤੀਜੇ ਦੇ ਕੀਤਾ ਹੈ। ਇੱਕ ਇਹਨਾਂ ਦਾ ਦੋਸਤ ਸੀਗਾ, ਇੱਕ ਦੋਸਤ ਸੀਗਾ, ਉਹਦੀ ਪਿੱਠ ਤੇ ਮਾਰਿਆ, ਠੀਕ ਹੈ, ਪਿੱਠ ਤੇ ਮਾਰਿਆ, ਸਾਰਾ ਕੁਝ ਸਬੂਤ ਹੈਗਾ। ਸਾਨੂੰ ਇਨਸਾਫ ਦਵਾ ਦਿਓ, ਸਬੂਤ ਅਸੀਂ ਦੇਵਾਂਗੇ, ਇਨਸਾਫ ਤੁਸੀਂ ਦਵਾਣਾ ਜੀ, ਠੀਕ ਹੈ ਜੀ।
ਚੱਲੀ ਸੀਗੀ, ਮੈਂ ਆਪਣਾ ਗੇਟ ਲਾਉਣ ਲੱਗੀ, ਇੱਧਰ ਦੀ ਲੈਂਸਰ ਆਏ ਤੇ ਮੇਰਾ ਮੁੰਡਾ ਛੋਟੇ ਵਾਲਾ ਕਾਲੂ ਤੇ ਵੱਡਾ ਮੁੰਡਾ ਇੱਧਰ ਇੱਥੇ ਮੋੜ ਤੇ ਖੜੇ ਤੇ ਇਹਨਾਂ ਨੇ ਨਾਲ ਹੀ ਜਾ ਕੇ ਕਰ ਲਿਆ ਤੇ ਇੱਕ ਆ ਮੁੰਡਾ ਜਤਿਨ ਜਤਿਨ ਉਹਦੇ ਉਹਦੇ ਦਾਤ ਮਾਰਿਆ ਤੇ ਫਿਰ ਸਾਰੇ ਮੈਂ ਕਿਹਾ ਭੱਜ ਲਓ ਤੁਸੀਂ, ਘਰ ਅੰਦਰ ਵੜ ਜਾਓ। ਸਰ ਨਾਲ ਹੀ ਮੇਰੇ ਇੱਟਾਂ ਉੱਟਾਂ ਮਾਰਨ ਲੱਗੇ, ਮੇਰੇ ਮਾਰੀਆਂ, ਗੋਲੀ ਦੀ ਫਾਇਰ ਕੀਤੀ ਆ ਤੇ ਮੇਰੇ ਗਮਲੇ ਗੁਮਲੇ ਸਾਰਾ ਕੁਝ ਤੋੜੇ, ਗੇਟਾਂ ਦੇ ਸਾਰਾ ਕੁਝ ਮਾਰ ਕੇ ਗਏ, ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਇੱਟਾਂ ਮਾਰੀਆਂ।
ਅਸੀਂ ਬੂਹਾ ਬੰਦ ਕਰ ਲਿਆ। ਇੱਟਾਂ ਬਹੁਤ ਮਾਰੀਆਂ।
ਮਤਲਬ ਕਿ ਘੱਟੋ ਘੱਟ 50 ਮੋਟਰਸਾਈਕਲ ਸੀਗੇ।
ਕਿਹੜਾ ਮਹੱਲਾ ਕਿਹੜਾ ਪੈਂਦਾ ਜੀ?
ਇਹ ਗੁਰੂ ਅਰਜਨ ਦੇਵ ਨਗਰ ਹੀ ਆ ਇੱਧਰ। ਨਹੀਂ, ਇੱਧਰਲਾ ਇਹ ਵਿਸ਼ਵਕਰਮਾ ਨਗਰ, ਮੈਨੂੰ ਕਹਿਣਾ ਮਤਲਬ ਕਿ ਇਹੀ ਆ।
ਆਪਣੇ ਜਿੱਥੇ ਲੜਾਈ ਹੋਈ ਹੈ ਉਹ ਕਿਹੜਾ ਮਹੱਲਾ ਪੈਂਦਾ?
ਅੱਛਾ
ਹਾਂਜੀ।
ਗਲੀ ਨੰਬਰ 1,
ਅੱਛਾ, ਕੀ ਫਾਇਰ ਵਗੈਰਾ ਵੀ ਹੋਏ ਆ?
ਹਾਂਜੀ, ਗੋਲੀਆਂ ਲੈ ਕੇ ਆਏ ਆ।
ਗਲੀ ਨੰਬਰ 1।
ਕਿੰਨੀਆਂ ਗੋਲੀਆਂ ਚੱਲੀਆਂ?
ਤਿੰਨ ਚਾਰ ਜਣਿਆਂ ਨੇ ਫਾਇਰ ਚਲਾਏ ਆ, ਬਹੁਤ ਜਾਣੇ ਨੇ, ਬਹੁਤ ਜ਼ਿਆਦਾ ਜਾਣੇ ਸੀਗੇ।
ਕਿੰਨੇ ਕੁ ਬੰਦੇ ਕਿੰਨੇ ਕੁ ਸੀਗੇ? ਤੇ ਹਥਿਆਰ ਕੀ ਕੀ ਸੀ ਉਹਨਾਂ ਕੋਲ ਹੋਰ?
ਉਹਨਾਂ ਕੋਲ ਦਾਤ ਸੀ, ਕਿਰਪਾਨਾਂ ਸੀਗੀਆਂ ਤੇ ਡੰਡੇ ਵੀ ਸੀਗੇ ਤੇ ਪਿਸਤੌਲਾਂ ਵੀ ਸੀ। ਉਹਨਾਂ ਨੇ ਫਾਇਰ ਵੀ ਕੀਤੇ ਆ ਸਾਡੇ ਘਰ।
ਤੁਹਾਡੀ ਕੋਈ ਉਹਨਾਂ ਨਾਲ ਪਹਿਲਾਂ ਵੀ ਕਦੀ ਹੋਈ ਆ ਰੰਜਿਸ਼ ਕੋਈ ਝਗੜਾ?
ਨਾ, ਸਾਡੀ ਕਦੇ ਲੜਾਈ ਨਹੀਂ ਹੋਈ।
ਸਾਡੀ ਨਹੀਂ ਹੋਈ, ਇੱਕ ਮੁੰਡਾ ਉਹਦੇ ਨਾਲ ਹੋਈ ਸੀ, ਉਹਦੇ ਨਾਲ ਹੀ, ਹੁਣ ਵੀ ਉਹਦੇ ਨਾਲ ਹੀ ਸੀ।
ਅੱਛਾ, ਠੀਕ ਹੈ।
ਇਹ ਮੁੰਡੇ ਕਰਕੇ ਹੋਈ ਹੈ। ਮੈਨੂੰ ਗੁਰਦੁਆਰੇ ਇੱਕ ਮਿੰਟ ਮੰਮੀ, ਹੁਣ ਗੱਲ ਤਾਂ ਕਰ ਲੈਣ ਦਿਓ।
ਇਹਦੇ ਕਰਕੇ ਹੋਈ ਐ ਇਸ ਮੁੰਡੇ,
ਇੱਕ ਆਹ ਮੁੰਡਾ ਸੀ।
ਕੀ ਤੁਸੀਂ ਉਹਨਾਂ ਨੂੰ ਜਾਣਦੇ ਹੋ ਕਿਸੇ ਨੂੰ ਜਾਂ?
ਹਾਂਜੀ, ਉਹ ਸਾਡੀ ਉਧਰਲੇ ਪਾਸੇ ਕਿਤੇ ਦੇਖੇ ਆ, ਪਹਿਲਾਂ ਵੀ ਕੋਈ ਗੱਲ ਹੋਈ ਆ, ਅਸੀਂ ਕਿਹਾ ਚੱਲ ਛੱਡੋ ਪਰੇ, ਮਿੱਟੀ ਪਾਤੀ।
ਅੱਛਾ
ਅੱਜ ਅਸੀਂ ਕਿਤੇ ਨਹੀਂ, ਸਾਨੂੰ ਪਤਾ ਸੀ ਕੁਛ ਨਹੀਂ ਪਤਾ, ਅਸੀਂ ਤਾਂ ਆਪਣੇ ਘਰੇ ਬੈਠੇ। ਮੈਂ ਗੁਰਦੁਆਰੇ ਚੱਲੀ ਸੀਗੀ, ਆਂਦਰ ਸਾਰੇ ਇੱਧਰੋਂ ਸੋਈ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ।
ਅੱਛਾ ਅੱਛਾ ਜੀ।
ਹਾਂਜੀ,
ਨਹੀਂ, ਤੁਹਾਡਾ ਪਹਿਲਾਂ ਵੀ
ਕੈਮਰੇ ਦੀ ਵੀਡੀਓ ਬਣੀ ਹੈ।
ਕੈਮਰੇ ਦੀ
ਕੋਈ ਲੜਾਈ ਝਗੜਾ ਸੀਗਾ ਉਹਨਾਂ ਨਾਲ ਤੁਹਾਡੇ?
ਨਹੀਂ, ਸਾਡੇ ਨਾਲ ਤਾਂ ਕੋਈ ਨਹੀਂ ਸੀਗਾ।
ਸਾਡੇ ਨਾਲ ਨਹੀਂ ਹੈਗਾ।
ਅੱਛਾ ਜੀ।
ਨਹੀਂ।